ਸੀ ਸਾਡੇ ਵੀ ਵੱਧ ਬੋਲਣ ਕਰ ਕੀ ਤੁਹਾਡਾ ਇਹੀ ਤਾਂ ਪੰਗਾ ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ ਇਹੀ ਤਾਂ ਚੱਕਰ ਆ ਸਪੀਕਰ ਸਾਹਿਬ ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ ਇਹ ਹਜੇ ਖੁਰਾਫਾਤੀਆਂ ਨੂੰ ਕੱਢੋ ਇਥੋਂ ਇਹ ਹਜੇ ਖੁਰਾਫਾਤੀਆਂ ਨੂੰ ਕੱਢੋ ਕਾਦੇ ਵਾਸਤੇ ਰੱਖੇ ਹੋਏ ਯਾਰੇ ਮਾਲੀਓ ਮੁਖਮਤੀ ਸਾਹਿਬ ਬੈਠੋ ਜੀ ਬੈਠੋ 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 ਜੀ ਬੰਦਾ ਸਾਰਾ ਗੰਦੀ ਬਸ਼ਰੀਾਰੇ ਤਲਾਕ ਪੁੰਦਾ ਕਰਦੀ ਐ ਜੀ ਦਲਿਤਾਂ ਦੇ ਗਰੀਬ ਮਜ਼ਦੂਰਾਂ ਦੇ ਕਿਸਾਨਾਂ ਦੇ ਹੱਕਾਂ ਤੇ ਧਾਕਾ ਪੈ ਰਿਆ ਆਪਾਂ ਉਹਦੀ ਗੱਲ ਚੱਲਣ ਦੇਈਏ ਆਪਾਂ ਉਹਦੀ ਗੱਲ ਚੱਲਣ ਦੇਈਏ ਮੈਂ ਬੇਨਤੀ ਕਰਦਾ ਵੀ ਸਾਰੀਆਂ ਪਾਰਟੀਆਂ ਨੂੰ ਉਹਨਾਂ ਦੇ ਬਣਦੇ ਟਾਈਮ ਤੋਂ ਵੱਧ ਟਾਈਮ ਦਿੱਤਾ ਗਿਆ ਇੰਡੀਅਨ ਨੈਸ਼ਨਲ ਕਾਂਗਰਸ ਦੇ 16 ਮਿੰਟ ਬਣਦੇ ਸੀ 28 28.52 29 ਲਗਭਗ 29 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਦਿੱਤੇ ਗਏ ਹੁਣ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਮਾਨਯੋਗ ਮੈਂਬਰ ਹਰ ਮੁੱਦੇ ਤੇ ਬੋਲੇ ਇਹ ਜ਼ਰੂਰੀ ਨਹੀਂ ਹੈ ਪਲੀਜ਼ ਬੈਠੋ ਜੀ ਜੀ ਬਿਲਕੁਲ ਨਹੀਂ ਤੁਸੀਂ ਮੈਨੂੰ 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 ਨੇਮ ਕਰਨਾ ਪਏਗਾ ਤੁਹਾਨੂੰ ਤੁਸੀਂ ਕਿਰਪਾ ਕਰਕੇ ਸਦਨ ਦੀ ਕਾਰਵਾਈ ਚੱਲਣ ਦਿਓ ਤੁਸੀਂ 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 ਸਦਨ ਦੀ ਤੁਸੀਂ ਬੈਠੋ ਤੁਸੀਂ ਮੈਨੂੰ ਡਾਇਰੈਕਟ ਨਹੀਂ ਕਰੋਗੇ ਤੁਸੀਂ ਮੈਨੂੰ ਡਾਇਰੈਕਟਰੀ ਕਰੋਗੇ ਕੋਈ ਵੀ ਕੋਈ ਵੀ ਮਾਲਯੋਗ ਮੈਂਬਰ ਸੈਸ਼ਨ ਇਹ ਸੈਸ਼ਨ ਦੇ ਵਿੱਚ ਚੇਅਰ ਨੂੰ ਆਰਡਰ ਨਹੀਂ ਕਰੇਗਾ ਡਾਇਰੈਕਟ ਨਹੀਂ ਕਰੇਗਾ ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠੋ ਮਾਲਯੋਗ ਮੰਤਰੀ ਸਾਹਿਬ ਬੋਲਣਗੇ ਬੁਖਮੰਦੀ ਜੀ ਬੈਠੋ ਜੀ ਦੇਖੋ ਜੀ ਤੁਸੀਂ ਬੈਠੋ ਜੀ ਹਰ ਟਾਈਮ ਤੁਹਾਨੂੰ ਮੌਕਾ ਦਿੱਤਾ ਗਿਆ ਪਲੀਜ਼ ਬੈਠੋ ਹਰ ਟਾਈਮ ਹਰ ਟਾਈਮ ਮੌਕਾ ਦਿੱਤਾ ਗਿਆ ਨੋ ਨੋ ਕਾਰਵਾਈ ਤੁਹਾਡੇ ਹਿਸਾਬ ਨਾਲ ਚੱਲੇਗੀ ਕਾਰਵਾਈ ਮੇਰੇ ਹਿਸਾਬ ਨਾਲ ਚੱਲੇਗੀ ਜੀ ਬਿਲਕੁਲ ਕਾਰਵਾਈ ਤੇਰ ਤੇ ਦਿਖਾਉ ਰ ਚੱਲੇਗੀ ਜੀ ਮੈਨੂੰ ਤੁਹਾਨੂੰ ਨੇਮ ਕਰਨਾ ਪਏਗਾ ਮੈਂ ਤੁਸੀਂ ਬੈਠੋ ਇੱਕ ਮਿੰਟ ਬੈਠੋ ਮੈਂ ਬਹੁਤ ਬਾਤਾਂ ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖੈਰਾ ਨੂੰ ਨੇਮ ਕਰਦਾ ਹਾ ਨੇਮ ਕਰਦਾ ਹਾ ਨੇਮ ਕਰਦਾ ਹਾ ਇਹ ਨਾਲ ਸਦਨ ਤੋਂ ਬਾਹਰ ਕੱਟਦਾ ਜਾਵੇ ਕੋਈ ਦਲੀਲ ਨਹੀਂ ਕੋਈ ਦਲੀਲ ਨਹੀਂ ਨਹੀਂ ਕਰਾਂਗੇ ਗੱਲ ਆਪਾਂ ਕਰਾਂਗੇ ਕਰਾਂ ਨਹੀਂ ਦੱਸ ਕੱਢੋ ਇਹ ਡਿਸਟਰਬ ਕਰ ਰਹੇ ਹੋ ਸੈਸ਼ਨ ਨੂੰ ਤੁਸੀਂ ਇੰਨਾ ਇੰਨੀ ਦੇਰ ਇੱਕ ਤੁਹਾਨੂੰ ਡਾਕੂ ਕਹਿ ਰਹੇ ਜੀ ਤੁਹਾਨੂੰ ਡਾਕੂ ਕਹਿ ਰਿਹਾ ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ ਤੁਹਾਨੂੰ ਡਾਕੂ ਕਹਿ ਰਿਹਾ ਸਪੀਕਰ ਨੂੰ ਸ਼ਕਤੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਬਾਹਰ ਭੇਜ ਦਿਓ ਤੁਹਾਡੇ ਅੰਦਰ ਸਾਹਿਬ ਤੋਂ ਮਤਾਂ ਨਹੀਂਗਾ ਚਲ ਬਾ ਚਲ ਚ ਉਹਨੂੰ ਕਹੀ ਜਾਂਦੇ ਮੈਂ ਚੱਲ ਜਾਂਦਾ ਤੁਸੇ ਉਹ ਚਲੋ ਚਲੋ ਸ਼ਾਬਾਸ਼ ਲਾਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ ਅਪਾ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਬਸ ਇੱਕ ਮੇਰੀ ਗੱਲ ਪਹਿਲੇ ਸੁਣ ਲੇ ਵੀ ਤੁਹਾਡੀ ਗੱਲ ਸੁਣ ਲਾਂਗੇ ਮੈਂ ਨੇਮ ਕਰਕੇ ਆ ਮੈਂ ਜੋ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ ਠਾਕੀ ਸਾਹਿਬ ਇਹ ਕਾਂਗਰਸ ਨਰੇਕਾਂ ਦੇ ਮੈਂ ਇਹ ਡੱਕ ਚ ਹੈ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਟ ਖੋਲਣਗੇ ਭੇਟ ਖੋਲਣਗੇ ਮੈਂ ਬਾਦ ਚ ਐਡਵਾਰਡ ਨੂੰ ਇਹ ਰੌਲਾ ਪਾਉਂਦੇ ਆ ਹੋਰ ਕੋਈ ਕਰਦਾ ਹੈ ਕਿ ਇਹਨਾਂ ਨੂੰ ਬਾਹਰ ਕਰਤਾ ਕੋਈ ਪਹਿਲੇ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆਮ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਹੈ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਤਾਂ ਗਰੀਬਾਂ ਪ੍ਰਤੀ ਇਹਨਾਂ ਨੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਨ ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ ਆ ਸਾਰੇ ਇਕੱਠੇ ਹੋ ਗਏ ਇੱਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ ਤੁਹਾਡੇ ਹੱਥ ਓਡੇ ਏਜੰਡੇ ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ ਜਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਜਿ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ ਇਹ ਕਹਿੰਦੇ ਜੇ ਡਰਪੀ ਘੋੜਿਆਂ ਦੀ ਰੇਸ ਦੇ ਵਿੱਚ ਖੱੱਚਰ ਜਾਂ ਟੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਉਹ ਕਮੈਂਟਰੀ ਦਾ ਪਾਸੈਂਟ ਚੱਲਮ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ ਕੇ ਕੌਨਮੈਂਟਾ ਚ ਆ ਗਏ ਤੇ ਆ ਕੇ ਆਉਣ ਸਰ ਬਾਪੂਆਂ ਦੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਅੱਜ ਕਿ ਜਿੰਨੇ ਆ ਗਏ ਉਹ ਅਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਗਿਰ ਸਾਹਿਬ ਨੇ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚਲਿਓ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਬੈ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦੇਵੋਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ ਚ ਬਾਈਕਾਟ ਕਰੇ ਨਰੇਗਾ ਦੇ ਹੱਕ ਚੋਂ ਜਾਂ ਨਰੇਗਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਤੀ ਨਾਲ ਹੈ ਉਹਦੇ ਨਾਲ ਲੜਿਆ ਸਾਨੂੰ ਤਾਂ ਕਹਿੰਨੋ ਚਲੋ ਦਿੱਲੀ ਚਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚਲੀਏ ਉਹ ਦਿੱਲੀ ਨੂੰ ਕਹੋ हां दिल्ली आओ चलो, चलो दिल्ली चलियो ही थोड़ी ना चले हाईपरजीत जी तू इठे ਨਾਲ ਬੈਜਦੇ ਨਹੀਂ ਦੀ ਦਿੱਲੀ ਨਾਲ ਕੀ ਚਲੋਂਗੇ ਤੁਸੀਂ ਇੱਥੇ ਦਾ ਨਾਲ ਬੈਜਦੇ ਨਹੀਂ ਸਾਡੇ ਦਿੱਲੀ ਨਾਲ ਕੀ ਚਲੋਂਗੇ ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਰੁਗਦਾਰ ਹੋਊਗਾ ਤੇ ਹੁਣ ਇੱਥੇ ਬੈਠੋ ਬੈ ਕੇ ਗੱਲ ਸੁਣੋ हां ਸੁਣੋ ਫਿਰ ਸੁਣੋ ਤੁਸੀਂ ਦਿੱਲੀ ਕੀ ਚਲੋਂਗੇ ਤੁਸੀਂ ਇੱਥੇ ਦਾ ਨਾਲ ਬੈ ਕੇ ਗੱਲ ਨਹੀਂ ਕਰਦੇ ਇਹ ਸਮੱਸਿਆ ਮੇਰੀ ਆ ਮੋਦੀ ਮੋਦੀ ਨੇ ਮੋਦੀ ਨੇ ਮੋਦੀ ਨੇ ਇਹ ਸਿਆਪਾ ਪਾਇਆ ਜਿਹੜਾ ਉਹ ਉਹਦੇ ਉਹਦੇ ਬਾਅਦ ਤੁਹਾਡੀਆਂ ਸਾਰੀਆਂ ਗੱਲਾਂ ਸੁਣਾਗੇ ਹੀ ਹੀ ਹੈਵ ਟੂ ਗੈਟ ਆਊਟ ਸੈਸ਼ਨ ਨਹੀਂ ਰੱਖਦੇ ਲੰਬਾ ਸੈਸ਼ਨ ਕਰੋ ਆਚਾਰ ਘਰ ਦੇ ਖੇਹਰੇ ਵਿੱਚ ਬੈਠ ਨਹੀਂ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਕਰਾਂਗੇ 4 ਘੰਟੇ ਦਾ ਸੈਸ਼ਨ ਦਾ ਬੈਠ ਨਹੀਂ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਤੇ ਤੁਸੀਂ ਵੀ ਇੱਦਾਂ ਹੀ ਠੀਕ ਆਉਨੇ ਹੋ ਹਾਂ ਬੈਠੋ ਤੇ ਵੜਾਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਥਾਰੇ ਮਾਰੇ ਉਹ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਉਹ ਮਾਨ ਸਨਮਾਨ ਸਾਹਿਬ ਸੁਪਾਲ ਸਿੰਘ ਕਹਿ ਰਹੇ ਨੂੰ ਮਾਨ ਸਨਮਾਨ ਸਹਿਤ ਬਾਹਰ ਖੜੇਓ ਜੀ ਹੀ ਇਜ਼ ਨਾਟ ਅਲਾਉਡ ਹੇਅਰ ਲੈ ਜਾਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣਾਂਗਾ ਤੁਹਾਡੀ ਗੱਲ ਸੁਣਾਗੇ ਬਿਲਕੁਲ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹਲੋ ਵੀਰ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਤੁਹਾਨੂੰ 2 ਮਿੰਟ ਗੱਲ ਕਰਨ ਦੇ ਆ 4 ਦਿਨ ਦਾ ਚਲਾਓ ਤੁਹਾਨੂੰ ਗੱਲ ਕਰਾਂਗੇ 2 ਮਿੰਟ ਚਲੋ 60 ਦਿਨ ਦਾ ਚਲਾਓ 4 ਘੰਟਿਆਂ ਵਾਲੇ ਚ ਸਹਿਯੋਗ ਨਹੀਂ ਦਿੰਦੇ ਔਰ ਅੱਜ ਦਾ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ ਉਹ ਮੁੱਦਾ ਬੀਜੇਪੀ ਨਾਲ ਦੇ ਖਿਲਾਫ ਹੈ ਉਹ ਮੁੱਦਾ ਦ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਬੀਜੇਪੀ ਨਾਲ ਰਲੇ ਹੋਏ ਨੇ ਇਹ ਇਹ ਬੀਜੇਪੀ ਨਾਲ ਰਲੇ ਹੋਏ ਨੇ ਇਹ ਬੀਜੇਪੀ ਨਾਲ ਰਲੇ ਹੋਏ ਨੇ ਬਰਨਾਲੇ ਵਾਲਿਓ ਨਵੇਂ ਹਾਂ ਵਾਸਾਹੀ ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਤੇ ਅੱਜ ਕੀ ਹੋ ਰਿਹਾ ਆ ਦਿਖਾ ਦਿਓ ਜੀ ਕੀ ਹੋ ਰਿਹਾ ਆ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ ਅਕਾਲੀਆਂ ਤਾਂ ਪਹਿਲਾਂ ਹੀ ਆਇਆ ਹੋਇਆ ਸੀ ਬੀਜੇਪੀ ਤਾਂ ਪਹਿਲਾਂ ਹੀ ਸੀ ਆ ਦੇਖ ਲਓ ਕੀ ਆਲੇ ਨੇ ਆ ਹਾਲਤ ਦੇਖ ਲਓ ਓਏ ਆ ਐਦਾਂ ਹੀ ਹੈ ਹੜਾ ਮਲੇ ਜੌਂਗੇ ਚ ਲੜੇ ਸੀ ਉਹ ਜੌਂਗੇ ਵਿੱਚ ਵੀ ਐਦਾਂ ਹੀ ਲੜੇ ਸੀ ਇਹ ਇਹ ਲੜਦੇ ਹੀ ਰਹਿੰਦੇ ਆ ਆ ਮਾਨ ਸਾਹਿਬ ਆਸਾ ਜੋ ਉੱਥੇ ਜੱਜੂ ਬਾਈ ਬੈਠੇ ਸੀ ਇਹ ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਤੁਹਾਡੀ ਗੱਲ ਸੁਣਾਂਗੇ ਅਸੀਂ ਬਸ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਚੇਅਰ ਦਾ ਮ ਫੈਸਲਾ ਮੰਨਣ ਨੂੰ ਤਿਆਰ ਨਹੀਂ भाई साहब सारे माननीय मेंबर तो तो अपनी अपनी जगह पे सारा बोल दियो तुम तो जाओ ना सा, सारे हाँ, बै, बै, बैठो कोई फायदा नहीं सीएम साहब एक मिनट तुम भी चलो एक मिनट बैठो जी बैठो सीएम साहब चलो फिर जाओ जा जाओ जा बैठो क्यों बैठिए सीएम साहब कौन है येरो प्रेस करो करो येरो प्रेस करो बिच नहीं पता लगया है सदन ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਇਹਨਾਂ ਬ੍ਰਿਸ਼ੋਤ ਨਹੀਂ ਪਤਾ ਲੱਗਿਆ ਸਦਨ ਨੂੰ ਚੱਲਣ ਦਿਓ ਕੇ ਰੋਡੈਸ ਕਰੋ ਹੂ ਆਰ ਯੂ ਸਦਨ ਆ ਬੈਠੋ ਸੇਵ ਸਾਹਿਬ ਬੈਠੋ ਮੈਨੂੰ ਨਾ ਰੱਖਣ ਦਿੰਦੇ ਤੇ ਗੱਲ ਹੀ ਸਵੇਤ ਬਾਜਾ ਜੀ ਬੈਠੋ ਤੁਹਾਡੀਆਂ ਗੱਲਾਂ ਚੱਲਦੀ ਮੈਂ ਸਾਰੇ ਬਾਰਡ ਮੈਂਬਰਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਆਪਣੀ ਜਗ੍ਹਾ ਤੇ ਬੈਠਣ ਆਪਣੀ ਆਪਣੀ ਜਗ੍ਹਾ ਤੇ ਬੈਠਣ ਕਿਰਪਾ ਕਰਕੇ ਬੈਠਣ ਬੈਠੋ ਕੋਈ ਕੋਈ ਹੈ ਬਾਰਡ ਪਾ ਛੋੜਦਾ ਤੁਹਾਡੀ ਪਾਸੋਂ ਮੈਂ ਤੁਹਾਡੀ ਗੱਲ ਵੀ ਸੁਣਾ ਲੇ ਬਿਲਕੁਲ ਤੁਹਾਡੀ ਗੱਲ ਸੁਣਾ ਲੇ ਹਾਏ ਕੁਰਸੀ ਆ ਮੈਂ ਤੁਹਾਡੀ ਗੱਲ ਸੁਣੂਗਾ ਬੈਠੋ ਆਪਦੀ ਜਗ੍ਹਾ ਤੇ ਬੈਠੋ ਮੈਂ ਸੁਣੂਗਾ ਤੁਹਾਡੀ ਗੱਲ ਬਿਲਕੁਲ ਮੈਂ ਹੁਣੇ ਸੁਣੂਗਾ ਹੁਣੇ ਸੁਣੂਗਾ ਬੈਠੋ ਬੈਠੋ ਹੁਣੇ ਹੁਣੇ ਲਓ ਹੁਣੇ ਲਓ ਬੈਠੋ ਤੁਸੀਂ ਬੈਠੋ ਸੀਐਮ ਸਾਹਿਬ ਇੱਕ ਮਿੰਟ ਦੀ ਇਹਨਾਂ ਦੀ ਸੁਣ ਲਈਏ ਬੈਠੋ ਹਾਂ ਬਾਜਵਾ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦੇ ਦਿੰਦੇ ਕੀ ਮਾੜਾ ਸੀ ਮੈਂ ਜਗੋਂ ਇਹ ਪਾਹੀ ਆਪਣੀ ਪਾਰਟੀ ਨਾਲ ਗੱਲ ਕਰੋ ਪਹਿਲਾਂ ਐਲੋਪੀ ਰਹੇ ਹੋ ਤੁਸੀਂ ਸਾਡੇ ਵੀ ਵੱਧ ਬੋਲਣ ਕਰ ਕੀ ਤੁਹਾਡਾ ਇਹੀ ਤਾਂ ਪੰਗਾ ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ ਇਹੀ ਤਾਂ ਚੱਕਰ ਆ ਸਪੀਕਰ ਸਾਹਿਬ ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ ਇਹ ਜੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ ਇਹ ਜੇ ਖੁਰਾਫਾਤੀਆਂ ਨੂੰ ਕੱਢੋ ਕਾਦੇ ਵਾਸਤੇ ਰੱਖੇ ਹੋਏ ਯਾਰੇ ਮਾਲੀਓ ਮੁੱਖ ਮੰਤਰੀ ਸਾਹਿਬ ਬੈਠੋ ਜੀ ਬੈਠੋ ਬੈਠੋ ਦਾਲੀਤਾਂ ਦੇ ਗਰੀਬ ਮਜ਼ਦੂਰਾਂ ਦੇ ਕਿਸਾਨਾਂ ਦੇ ਹੱਕਾਂ ਤੇ ਧਾਕਾ ਪੈ ਰਿਆ ਆਪਾਂ ਉਹਦੀ ਗੱਲ ਚੱਲਣ ਜਈਏ ਆਪਾਂ ਉਹਦੀ ਗੱਲ ਚੱਲਣ ਜਈਏ ਮੈਂ ਬੇਨਤੀ ਕਰਦਾ ਆਂ ਵੀ ਸਾਰੀਆਂ ਪਾਰਟੀਆਂ ਨੂੰ ਉਹਨਾਂ ਦੇ ਬਣਦੇ ਟਾਈਮ ਤੋਂ ਵੱਧ ਟਾਈਮ ਦਿੱਤਾ ਗਿਆ ਇੰਡੀਅਨ ਨੈਸ਼ਨਲ ਕਾਂਗਰਸ ਦੇ 16 ਮਿੰਟ ਬਣਦੇ ਸੀ 28 28 0.5229 ਲਗਭਗ 29 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਦਿੱਤੇ ਗਏ ਹੁਣ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਮਾਨਯੋਗ ਮੈਂਬਰ ਹਰ ਮੁੱਦੇ ਤੇ ਬੋਲੇ ਇਹ ਜ਼ਰੂਰੀ ਨਹੀਂ ਹੈ ਪਲੀਜ਼ ਬੈਠੋ ਜੀ ਜੀ ਬਿਲਕੁਲ ਨਹੀਂ ਤੁਸੀਂ ਮੈਨੂੰ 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 ਨੇਮ ਕਰਨਾ ਪਏਗਾ ਤੁਹਾਨੂੰ ਤੁਸੀਂ ਕਿਰਪਾ ਕਰਕੇ ਸਨਣ ਦੀ ਕਾਰਵਾਈ ਕਰਨ ਦਿਓ ਤੁਸੀਂ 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 ਸਨਣ ਦੀ ਕਾਰ ਤੁਸੀਂ ਬੈਠੋ ਤੁਸੀਂ ਮੈਨੂੰ ਡਾਇਰੈਕਟ ਨਹੀਂ ਕਰੋਗੇ ਤੁਸੀਂ ਮੈਨੇ ਡਾਇਰੈਕਟਰੀ ਕਰੋਗੇ ਕੋਈ ਵੀ ਕੋਈ ਵੀ ਮਾਲਯੋਗ ਮੈਂਬਰ ਸੈਸ਼ਨ ਇਹ ਸੈਸ਼ਨ ਦੇ ਵਿੱਚ ਚੇਅਰ ਨੂੰ ਆਰਡਰ ਨਹੀਂ ਕਰੇਗਾ ਡਾਇਰੈਕਟ ਨਹੀਂ ਕਰੇਗਾ ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠੋ ਮਾਲਯੋਗ ਖੰਦਰੀ ਸਾਹਿਬ ਬੋਲਣਗੇ ਬੋਖ ਮੈਦਿਓ ਬੈਠੋ ਜੀ ਦੇਖੋ ਜੀ ਤੁਸੀਂ ਬੈਠੋ ਜੀ ਹਰ ਟਾਈਮ ਤੁਹਾਨੂੰ ਮੌਕਾ ਦਿੱਤਾ ਗਿਆ प्लीज बैठो हर टाइम हर टाइम मौका दिता गया नो नो कार्रवाई हिसाब तो चलेगी कार्रवाई मेरे हिसाब चलेगी जी बिल्कुल हिसाब से चलेगी जी मैं नो, तो नेम करना पेगा मैं ती तु, बैठो एक मिनट बैठो मैं बहुत बहुत है। मैं नेम करता है सा ਮੈਂਬਰ ਸੁਖਪਾਲ ਸਿੰਘ ਖੈਰਾ ਨੂੰ ਨੇਮ ਕਰਦਾ ਹਾਂ ਨੇਮ ਕਰਦਾ ਹਾਂ ਨੇਮ ਕਰਦਾ ਹਾਂ ਇਹਨਾਂ ਨੂੰ ਸਦਨ ਤੋਂ ਬਾਹਰ ਕੱਢਤਾ ਜਾਵੇ ਨਹੀਂ ਕਰਾਂਗੇ ਗੱਲ ਆਪਾਂ ਕਰਾਂਗੇ ਕਰਾਂਗੇ ਕੱਢੋ ਇਹ ਡਿਸਟਰਬ ਕਰ ਰਹੇ ਹੋ ਜੀ ਸੈਸ਼ਨ ਨੂੰ ਤੁਸੀਂ ਇੰਨਾ ਇੰਨੀ ਦੇਰ ਇੱਕ ਤੁਹਾਨੂੰ ڈاکੂ ਕਹਿ ਰਹੇ ਜੀ ਤੁਹਾਨੂੰ ڈاکੂ ਕਹਿ ਰਹੇ ਆ ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਆ ਤੁਹਾਨੂੰ ਡਾਕੂ ਕਹਿ ਰਿਹਾ ਹੈ ਸਪੀਕਰ ਨੂੰ ਸਕਤੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਬਾਹਰ ਭੇਜ ਦਿਓ ਤੁਹਾਡੇ ਅੰਦਰ ਸਾਫ ਤੋਂ ਨਾ ਨਿਕਲੇ ਸਾਹਿਬ ਬਾਹਰ ਭੇਜ ਦਿਓ ਚਲੋ ਬਾ ਚਲ ਚਲ ਉਹਨੂੰ ਕਹੀ ਜਾਂਦੇ ਮੈਂ ਚੱਲ ਜਾਂਦਾ ਚਲ ਚਲੋ ਬੋਲ ਲੈਣ ਦੇ ਤੁਸੀਂ ਉਹ ਚਲੋ ਚਲੋ ਸ਼ਾਬਾਸ਼ ਲਾਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆਂ ਹਰ ਵਾਰ ਇਹ ਤੁਮ ਲਾ ਆਪਾਂ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਬਸ ਇੱਕ ਮੇਰੀ ਗੱਲ ਪਹਿਲੇ ਸੁਣ ਲੈ ਵੀ ਤੁਹਾਡੀ ਗੱਲ ਸੁਣ ਲਾਂਗੇ ਮੈਂ ਨੇਮ ਕਰ ਦਿੱਤਾ ਠੀਕ ਹੈ ਵੀ ਕਾਂਗਰਸ ਸਾਹਿਬ ਮਾਜੋਬ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਥ ਚੱਕੀ ਸਾਹਿਬ ਇਹ ਕਾਂਗਰਸ ਨਰੇਗਾ ਦੇ ਮੈਂਬਰ ਨੂੰ ਬਾਹਰ ਕੱਢੋ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਟ ਖੋਲਣਗੇ ਭੇਟ ਖੋਲਣਗੇ ਮੈਂ ਵਾਚ ਐਡਵਾਰਡ ਨੂੰ ਇਹ ਰੌਲਾ ਪਾਉਂਦੇ ਆ ਮੈਂ ਕਰਦਾ ਕਿ ਇਹਨਾਂ ਨੂੰ ਬਾਹਰ ਕਰਤਾ ਲੈ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆਮ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਤਾਂ ਗਰੀਬਾਂ ਪ੍ਰਤੀ ਇਹਨਾਂ ਨੇ ਪ੍ਰਧਾਨ ਨੇ ਕੀ ਕਿਹਾ ਸੀ ਤਰਨਤਨ ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ ਆ ਸਾਰੇ ਇਕੱਠੇ ਹੋ ਗਏ ਇਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜਿਆਂ ਤੁਹਾਡੇ ਹੱਥ ਤੁਹਾਡੇ ਏਜੰਡੇ ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ ਜਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਜਿ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ ਇਹ ਕਹਿੰਦੇ ਜੇ ਡਰਪੀ ਘੋੜਿਆਂ ਦੀ ਰੇਸ ਦੇ ਵਿੱਚ ਖੱ쩌 ਜਾਂ ਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਨੋ ਕਮੈਂਟਰੀ ਨਾ ਪਾਜੈਂਦ ਤੇ ਚੱਲਮ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਚ ਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ ਕੇ ਕੌਮੈਂਟਾਂ ਚ ਆ ਗਏ ਤੇ ਆ ਕੇ ਆਉਣ ਸਰ ਬਾਪੂਆਂ ਦੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਅਤ ਕਿ ਜਿੰਨੇ ਹੈਗੇ ਆਂ ਆਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਗਿਰ ਸਾਹਿਬ ਨਾਲ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲਿਓ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਬੈ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦੇਵੋਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ ਚ ਬਾਈਕਾਟ ਕਰੇ ਨਰੇਗਾ ਦੇ ਹੱਕ ਚੋਂ ਜਾਂ ਨਰੇਗਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਤੀ ਨਾਲ ਹੈ ਉਹਦੇ ਨਾਲ ਲੜਿਆ ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚਲੀਏ ਉਹ ਦਿੱਲੀ ਨੂੰ ਕਹੋ हाँ चलो बैठो के सुनो। हाँ सुनो फिर सुनो तीन दिल्ली की चलो गे इ गल करते समस्या नही मोदी मोदी ने मोदी ने मोदी ने स्यापा पाया जो ਤੁਹਾਡੀ ਸਾਰੀਆਂ ਗੱਲਾਂ ਸੁਣਾਗੇ ਹੀ ਹਵ ਟੂ ਗੈਟ ਆਊਟ ਸੈਸ਼ਨ ਨਹੀਂ ਰੱਖਦੇ ਇਹ ਰਮ ਮਾਲ ਸੈਸ਼ਨ ਆਚਾਰ ਕਾ ਦੇ ਰਿਹਾ ਹਾਂ ਇੱਥੇ ਬੈਠੀ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਕਰਾਂਗੇ 4 ਘੰਟੇ ਦਾ ਸੈਸ਼ਨ ਦਾ ਬੈਠੀ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਇੱਥੇ ਤੁਸੀਂ ਵੀ ਇੱਦਾਂ ਹੀ ਠੀਕ ਆਉਨੇ ਹੋ ਹਾਂ ਬੈਠੋ ਤੇ ਵੜਾਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਸਾਡੇ ਮਾਰੇ ਹੋ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਮਾਨ ਸਨਮਾਨ ਸਾਹਿਬ ਸੋਪਾਲ ਸਿੰਘ ਇਹਨਾਂ ਨੂੰ ਮਾਨ ਸਨਮਾਨ ਸਹਿਤ ਬਾਹਰ ਖੜ੍ਹਾਓ ਜੀ ਹੀ ਇਜ਼ ਨਾਟ ਅਲਾਉਡ ਹੇਅਰ ਲੈ ਜਾਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣੂੰਗਾ ਤੁਹਾਡੀ ਗੱਲ ਸੁਣਾਗੇ ਗੱਲ ਹੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹੱਲੋ ਪੀਠਾ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਚਲੋ ਤੁਹਾਨੂੰ 2 ਮਿੰਟ ਗੱਲ ਕਰਨ ਦੇ ਆ 4 ਦਿਨ ਦਾ ਚਲਾਓ ਤੁਹਾਨੂੰ ਗੱਲ ਕਰਾਂਗੇ 2 ਮਿੰਟ ਚਲੋ 60 ਦਿਨ ਦਾ ਚਲਾਓ 4 ਘੰਟਿਆਂ ਵਾਲੇ ਚ ਸਹਿਯੋਗ ਨਹੀਂ ਦਿੰਦੇ ਔਰ ਅੱਜ ਦਾ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ ਉਹ ਮੁੱਦਾ ਬੀਜੇਪੀਆਂ ਦੇ ਖਿਲਾਫ ਹੈ ਉਹ ਮੁੱਦਾ ਦ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਬੀਜੇਪੀ ਨਾਲ ਰਲੇ ਹੋਏ ਨੇ ਇਹ ਇਹ ਬੀਜੇਪੀ ਨਾਲ ਰਲੇ ਹੋਏ ਨੇ ਇਹ ਬੀਜੇਪੀ ਨਾਲ ਰਲੇ ਹੋਏ ਨੇ ਬਰਨਾਲੇ ਵਾਲਿਓ ਨਵੇਂ ਹਾਂ ਬਸ ਆਹੀ ਓਏ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਆ ਦਿਖਾ ਦਿਓ ਜੀ ਕੀ ਹੋ ਰਿਹਾ ਆ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ ਅਕਾਲੀਆਂ ਤਾਂ ਪਹਿਲੀ ਆਏ ਹੋਏ ਸੀ ਬੀਜੇਪੀ ਤਾਂ ਪਹਿਲੀ ਸੀ ਆ ਦੇਖ ਲਓ ਕੀ ਹਾਲ ਇਹਨੂੰ ਆ ਹਾਲਤ ਦੇਖ ਲਓ ਓਏ ਆ ਐਦਾਂ ਹੀ ਇਹ ਹੜਾ ਮੇਲੇ ਜੋਗੇ ਚ ਲੜੇ ਸੀ ਉਹ ਜੋਗੇ ਵਿੱਚ ਵੀ ਐਦਾਂ ਹੀ ਲੜੇ ਸੀ ਇਹ ਇਹ ਲੜਦੇ ਹੀ ਰਹਿੰਦੇ ਆ ਆ ਮਾਨਸਾਪਰ ਸਜੋ ਉਥੇ ਚੱਜੂ ਪਾਈ ਬੈਠੇ ਸੀ ਇਹ ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਦੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਕਰ ਤੁਹਾਡੀ ਗੱਲ ਸੁਣਾਂਗੇ ਅਸੀਂ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਚੇਅਰ ਦਾ ਮ ਫੈਸਲਾ ਮੰਨਣ ਨੂੰ ਤਿਆਰ ਨਹੀਂ भाई बाबा साहब सारे मान मेंबर तो अपनी अपनी जगह पे बैठे सारा बोल दो जाओ ना सा, सारे हाँ, बै, बैठो कोई फायदा नहीं सीएम साहब एक मिनट तो सीएम बैठो फैंगा फिर एक मिनट बैठो जी बैठो सीएम साहब चलो फिर जाओ जा जाओ जा बैठो क्यों बैठिए सीएम साहब कौन मैं क्या रोल प्रेस करो हु आर यू कहने हो तुम हु आर यू बाइक पता नहीं लग गया पता नहीं लग हु आई एम बाइक प्रेस करो क्या रोल करो बीच नहीं पता लग गया सदन ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਇਹਦਾ ਪ੍ਰਸਰੋਚ ਨਹੀਂ ਪਤਾ ਲੱਗਿਆ ਸਦਾ ਨਾ ਚੱਲਣ ਦਿਓ ਚੇਰ ਰੋਡਸ ਕਰੋ ਹੂ ਆਰ ਯੂ ਸਦਾ ਨਾ ਆ ਬੈਠੋ ਜੀਮ ਸਾਹਿਬ ਬੈਠੋ ਮੈਨੂੰ ਨਾ ਰੱਖਣ ਹੀ ਦਿੰਦੇ ਤੇ ਕਾਲੀ ਤੇ ਸੁਮੇ ਬਾਈ ਜੀ ਬੈਠੋ ਤੁਹਾਡੀਆਂ ਗੱਲਾਂ ਚੱਲਦੀ ਮੈਂ ਸਾਰੇ ਬਾਰਡ ਮੈਂਬਰ ਸਭਾਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਆਪਣੀ ਜਗ੍ਹਾ ਤੇ ਬੈਠਣ ਆਪਣੀ ਆਪਣੀ ਜਗ੍ਹਾ ਤੇ ਬੈਠਣ ਕਿਰਪਾ ਕਰਕੇ ਬੈਠਣ ਬੈਠੋ ਕੋਈ ਕੋਈ ਹੈ ਬਾਰਡ ਪਾਛੋਣਦਾ ਤੁਹਾਡੀ ਦੇ ਪਾਸੋਂ ਮੈਂ ਤੁਹਾਡੀ ਗੱਲ ਵੀ ਸੁਣਾ ਲੇ ਬਿਲਕੁਲ ਤੁਹਾਡੀ ਗੱਲ ਸੁਣਾ ਲੇ ਹਾਏ ਕੁਰਸੀ ਆ ਮੈਂ ਤੁਹਾਡੀ ਗੱਲ ਸੁਣੂਗਾ ਬੈਠੋ ਆਪਦੀ ਜਗ੍ਹਾ ਤੇ ਬੈਠੋ ਮੈਂ ਸੁਣੂਗਾ ਤੁਹਾਡੀ ਗੱਲ ਬਿਲਕੁਲ ਮੈਂ ਹੁਣੇ ਸੁਣੂਗਾ ਹੁਣੇ ਸੁਣੂਗਾ ਬੈਠੋ ਬੈਠੋ ਹੁਣੇ ਹੁਣੇ ਲਓ ਹੁਣੇ ਲਓ ਬੈਠੋ ਤੁਸੀਂ ਬੈਠੋ ਸੀਐਮ ਸਾਹਿਬ ਇੱਕ ਮਿੰਟ ਦੀ ਇਹਨਾਂ ਦੀ ਸੁਣ ਲੀਏ ਬੈਠੋ ਹਾਂ ਬਾਜਵਾ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦੇ ਦਿੰਦੇ ਕੀ ਮਾੜਾ ਸੀ ਮੈਂ ਜਦੋਂ ਪਾਜੀ ਆਪਣੀ ਪਾਰਟੀ ਨਾਲ ਗੱਲ ਕਰੋ ਪਹਿਲਾਂ ਐਲੋਪੀ ਰਹੇ ਹੋ ਤੁਸੀਂ ਸਾਡੇ ਵੀ ਬੱਦ ਬੋਲਣ ਕਰ ਕੀ ਤੁਹਾਡਾ ਇਹੀ ਤਾਂ ਪੰਗਾ ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ ਇਹੀ ਤਾਂ ਚੱਕਰ ਆ ਸਪੀਕਰ ਸਾਹਿਬ ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ ਇਹ ਜੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ ਇਹ ਜੇ ਖੁਰਾਫਾਤੀਆਂ ਨੂੰ ਕੱਢੋ ਕਾਦੇ ਵਾਤੇ ਰੱਖੇ ਹੋਏ ਯਾਰੇ ਮਾਲੀਓ ਮੁੱਖ ਮੰਤਰੀ ਸਾਹਿਬ ਬੈਠੋ ਜੀ ਬੈਠੋ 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 ਇੱਕੋ ਬੰਦਾ ਸਾਹਿਬ ਕੋਸ਼ਿਸ਼ ਨੂੰ ਨਾ ਰਹਿ ਤਲਾਕ ਪੁੰਨਾ ਕਰਦੀ ਹੈ ਜੀ ਦਲਿਤਾਂ ਦੇ ਗਰੀਬ ਮਜ਼ਦੂਰਾਂ ਦੇ ਕਿਸਾਨਾਂ ਦੇ ਹੱਕਾਂ ਤੇ ਦਾਕਾ ਪੈ ਰਿਆ ਆਪਾਂ ਉਹਦੀ ਗੱਲ ਚੱਲਣ ਜਈਏ ਆਪਾਂ ਉਹਦੀ ਗੱਲ ਚੱਲਣ ਜਈਏ ਮੈਂ ਬੇਨਤੀ ਕਰਦਾ ਹੈ ਵੀ ਸਾਰੀਆਂ ਪਾਰਟੀਆਂ ਨੂੰ ਉਹਨਾਂ ਦੇ ਬਣਦੇ ਟਾਈਮ ਤੋਂ ਵੱਧ ਟਾਈਮ ਦਿੱਤਾ ਗਿਆ ਇੰਡੀਅਨ ਨੈਸ਼ਨਲ ਕਾਂਗਰਸ ਦੇ 16 ਮਿੰਟ ਬਣਦੇ ਸੀ 28 28.529 ਲਗਭਗ 29 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਦਿੱਤੇ ਗਏ ਹੁਣ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਮਾਨਯੋਗ ਮੈਂਬਰ ਹਰ ਮੁੱਦੇ ਤੇ ਬੋਲੇ ਇਹ ਜ਼ਰੂਰੀ ਨਹੀਂ ਹੈ ਪਲੀਜ਼ ਬੈਠੋ ਜੀ ਜੀ ਬਿਲਕੁਲ ਨਹੀਂ ਤੁਸੀਂ ਮੈਨੂੰ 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 ਨੇਮ ਕਰਨਾ ਪਏਗਾ ਤੁਹਾਨੂੰ ਤੁਸੀਂ ਕਿਰਪਾ ਕਰਕੇ ਸਨ ਦੀ ਕਾਰਵਾਈ ਕਰਨ ਦਿਓ ਤੁਸੀਂ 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 ਸਦਨ ਦੀ ਤੁਸੀਂ ਬੈਠੋ ਤੁਸੀਂ ਮੈਨੂੰ ਡਾਇਰੈਕਟ ਨਹੀਂ ਕਰੋਗੇ ਤੁਸੀਂ ਮੈਨੇ ਡਾਇਰੈਕਟਰੀ ਕਰੋਗੇ ਕੋਈ ਵੀ ਕੋਈ ਵੀ ਮਾਣਯੋਗ ਮੈਂਬਰ ਸੈਸ਼ਨ ਇਹ ਸੈਸ਼ਨ ਦੇ ਵਿੱਚ ਚੇਅਰ ਨੂੰ ਆਰਡਰ ਨਹੀਂ ਕਰੇਗਾ ਡਾਇਰੈਕਟ ਨਹੀਂ ਕਰੇਗਾ ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠੋ ਮਾਣਯੋਗ ਮੁਖੰਤਰੀ ਸਾਹਿਬ ਬੋਲਣਗੇ ਬੋਖਮੰਦ ਜੀ ਬੈਠੋ ਜੀ ਦੇਖੋ ਜੀ ਤੁਸੀਂ ਬੈਠੋ ਜੀ हर टाइम मौका दिता गया प्लीज बैठो हर टाइम हर टाइम मौका दिता गया नो नो कार्रवाई थोड़े हिसाब चलेगी कार्रवाई मेरे हिसाब में चलेगी जी बिल्कुल कार्रवाई के चलेगी जी no, तो नेम करना पेगा मैं तुम बैठो एक मिनट बैठो मैं बहुत बहुत मैं नेम करता करना ਸਾਡੇ ਮੈਂਬਰ ਸੁਖਪਾਲ ਸਿੰਘ ਖੈਰਾ ਨੂੰ ਨੇਮ ਕਰਦਾ ਹਾਂ ਨੇਮ ਕਰਦਾ ਹਾਂ ਨੇਮ ਕਰਦਾ ਹਾਂ ਇਹਨਾਂ ਨੂੰ ਸਦਨ ਤੋਂ ਬਾਹਰ ਕੱਢਤਾ ਜਾਵੇ ਨਹੀਂ ਕਰਾਂਗੇ ਗੱਲ ਆਪਾਂ ਕਰਾਂਗੇ ਕਰਾਂ ਹੀ ਜਰਾ ਕੱਢੋ ਇਹ ਡਿਸਟਰਬ ਕਰ ਰਹੇ ਹੋ ਸੈਸ਼ਨ ਨੂੰ ਤੁਸੀਂ ਇੰਨਾ ਇੰਨੀ ਦੇਰ ਇੱਕ ਤੁਹਾਨੂੰ ڈاکੂ ਕਹਿ ਰਹੇ ਜੀ ਤੁਹਾਨੂੰ ڈاکੂ ਕਹਿ ਰਹੇ ਆ ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਆ ਤੁਹਾਨੂੰ ਡਾਕੂ ਕਹਿ ਰਿਹਾ ਹੈ ਸਪੀਕਰ ਨੂੰ ਸ਼ਕਤੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਤੁਹਾਡੇ ਅੰਦਰ ਸਾਫ਼ ਤੋਂ ਨਾ ਨਿਕਲੇ ਸਾਫ਼ ਬਾਹਰ ਭੇਜ ਦਿਓ ਤੁਹਾਡੇ ਅੰਦਰ ਸਾਫ਼ ਤੋਂ ਨਾ ਨਿਕਲੇ ਚਲ ਬਾ ਚਲ ਚ ਉਹਨੂੰ ਕਹੀ ਜਾਂਦੇ ਮੈਂ ਚੱਲ ਜਾਂਦਾ ਤੁਹਾਨੂੰ ਬੋਲ ਲੈਣ ਦੇ ਤੁਸੀਂ ਉਹ ਚਲੋ ਚਲੋ ਸ਼ਾਬਾਸ਼ ਲੱਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ ਅਪਾ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਅੱਛਾ ਇੱਕ ਮੇਰੀ ਗੱਲ ਪਹਿਲੇ ਸੁਣ ਲੈ ਵੀ ਤੁਹਾਡੀ ਗੱਲ ਸੁਣ ਲਾਗੇ ਮੈਂ ਨੇਮ ਕਰ ਦਿੱਤਾ ਠੀਕ ਹੈ ਸਰ ਇਹ ਕਾਂਗਰਸ ਮਾਜੋਬ ਮੈਂਬਰ ਨੂੰ ਬਾਹਰ ਜਲਾ ਪਏਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਥ ਸਿੱਕੀ ਸਾਹਿਬ ਇਹ ਕਾਂਗਰਸ ਨਰੇਗਾ ਦੇ ਮੈਂਬਰ ਨੂੰ ਬਾਹਰ ਕੱਢੋ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਟ ਖੋਲਣਗੇ ਭੇਟ ਖੋਲਣਗੇ ਮੈਂ ਵਾਟ ਚੈਂਟ ਵਾਟ ਨੂੰ ਇਹ ਰੌਲਾ ਪਾਉਂਦੇ ਆ ਹੋਰ ਕੋਈ ਕਰਦਾ ਕਿ ਇਹਨਾਂ ਨੂੰ ਬਾਹਰ ਕਰਤਾ ਦੇ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆਮ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਛਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਤਾਂ ਗਰੀਬਾਂ ਪ੍ਰਤੀ ਇਹਨਾਂ ਨੇ ਪ੍ਰਧਾਨ ਨੇ ਕੀ ਕਿਹਾ ਸੀ ਤਰਨਤਨ ਮੈਂ ਉਹਨਾਂ ਦੀਆਂ ਗੱਲਾਂ ਕਰਦੀਆਂ ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ ਆ ਸਾਰੇ ਇਕੱਠੇ ਹੋ ਗਏ ਇਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ ਤੁਹਾਡੇ ਹੱਥ ਓਡੇ ਏਜੰਡੇ ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਜਿ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ ਇਹ ਕਹਿੰਦੇ ਜੇ ਡਰ ਵੀ ਘੋੜਿਆਂ ਦੀ ਰੇਸ ਦੇ ਵਿੱਚ ਖੱੱਚਰ ਜਾਂ ਤੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਅਗਰੀਪਾਪ ਰਤੀ ਇਹ ਅੱਜ ਅੱਜ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਹਾਂਗਾ ਤੇ ਅਸੀਂ ਪੜ ਕੇ ਕਨਵੈਂਟਾਂ ਚ ਆ ਗਏ ਤੇ ਆ ਕੇ ਹੁਣ ਸਰ ਬਾਪੂ ਵਾਲੀਆਂ ਕਮਾਈਆਂ ਤੇ ਬਹਿ ਗਏ ਆ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆਏ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੋਤੀਆਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਐਤ ਕੀ ਜਿੰਨੇ ਹੈਗੇ ਹੋ ਅਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਜੇਰ ਸਾਹਿਬ ਨਾਲ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲੋ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਬਹਿ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦੇਵੋਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਕਾ ਜੋ ਬਾਈਕਾਟ ਕਰੇ ਨਰੇਕਾ ਦੇ ਹੱਕ ਚੋਂ ਜਾਂ ਨਰੇਕਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ ਉਹਦੇ ਨਾਲ ਲੜੀਏ ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚੱਲੀਏ ਉਹ ਦਿੱਲੀ ਆ ਨੂੰ ਕਹੋ ਹਾਂ ਦਿੱਲੀ ਆ ਚਲੋ ਦਿੱਲੀ ਚੱਲੀਏ ਅਸੀਂ ਕੋਈ ਨਾਲ ਚੱਲਾਂਗੇ ਹਾਂਜੀ ਪਰਕਰ ਜੀ ਤੁਸੀਂ ਇੱਥੇ ਨਾਲ ਬੈਠਦੇ ਨਹੀਂ ਦਿੱਲੀ ਨਾਲ ਕੀ ਚੱਲੋਗੇ जा सुनो हाँ सुनो फिर सुनो तीन दिल्ली की चलो गे तो इतना गल नहीं करते यह समस्या नी है मोदी मोदी ने मोदी ने मोदी ने स्यापा पाया जो ਤੇ ਉਹ ਉਹਦੇ ਉਹਦੇ ਬਾਰੇ ਤੁਹਾਡੀਆਂ ਸਾਰੀਆਂ ਗੱਲਾਂ ਸੁਣਾਗੇ ਹੀਲ ਹੈਵ ਟੂ ਗੈਟ ਆਊਟ ਸੈਸ਼ਨ ਨਹੀਂ ਰੱਖਦੇ ਲੰਬਾ ਸੈਸ਼ਨ ਕਿਉਂ ਦੋ ਆ ਚਾਰ ਘੰਟੇ ਸੈਸ਼ਨ 'ਚ ਬੈਠ ਨਹੀਂ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਗੱਲੋਂ ਚਾਰ ਘੰਟੇ ਦਾ ਸੈਸ਼ਨ 'ਚ ਬੈਠ ਨਹੀਂ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਇੱਥੇ ਤੁਸੀਂ ਵੀ ਇੱਦਾਂ ਹੀ ਠੀਕ ਆਉਨੇ ਹੋ ਹਾਂ ਬੈਠੋ ਇੱਥੇ ਬਿਠਾਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਸਾਰੇ ਮਾੜੇ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਮਾਨ ਸਨਮਾਨ ਸਾਹਿਬ ਸਖਪਾਲ ਸਿੰਘ ਇਹਨਾਂ ਨੂੰ ਮਾਨ ਸਨਮਾਨ ਸਹਿਤ ਬਾਹਰ ਖੜ੍ਹਾਓ ਜੀ ਹੀ ਇਜ਼ ਨਾਟ ਅਲਾਉਡ ਹੇਅਰ ਲੈ ਜਾਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣੂੰਗਾ ਤੁਹਾਡੀ ਗੱਲ ਸੁਣਾਗੇ ਗੱਲ ਹੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹੱਲੋ ਪੀਤਾ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਤੁਹਾਨੂੰ 2 ਮਿੰਟ ਗੱਲ ਕਰਨ ਦੇ ਆ 4 ਦਿਨ ਦਾ ਚਲਾਓ ਤੁਹਾਨੂੰ ਗੱਲ ਕਰਾਂਗੇ 2 ਮਿੰਟ ਚਲੋ 60 ਦਿਨ ਦਾ ਚਲਾਓ 4 ਘੰਟਿਆਂ ਵਾਲੇ ਚ ਸਹਿਯੋਗ ਨਹੀਂ ਦਿੰਦੇ ਔਰ ਅੱਜ ਦਾ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ ਉਹ ਮੁੱਦਾ ਬੀਜੇਪੀ ਦੇ ਖਿਲਾਫ ਹੈ ਉਹ ਮੁੱਦਾ ਦ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਬੀਜੇਪੀ ਨਾਲ ਰਲੇ ਹੋਏ ਨੇ ਇਹ ਇਹ ਬੀਜੇਪੀ ਨਾਲ ਰਲੇ ਹੋਏ ਨੇ ਇਹ ਬੀਜੇਪੀ ਨਾਲ ਰਲੇ ਹੋਏ ਨੇ ਬਰਨਾਲੇ ਵਾਲਿਓ ਨਮੀ ਹਾਂ ਬਸ ਆਹੀ